ਮਨਿੰਦਰ ਆ ਗਈ ਹੈ ਨਾ, ਜਾ ਕੇ ਪੁੱਛਦਾ ਕੰਮੋਂ ਨੂੰ ਕੀ ਕਹਿੰਦੀ ਆ। ਚਲ, ਕਿਵੇਂ ਕੰਮੋਂ ਪੈ ਗਈ?
ਸਿਰ 'ਚ ਦਰਦ ਕਰੀ ਜਾਂਦਾ ਸੀ ਤਾਂ ਪੈ ਗਈ।
ਕਿਵੇਂ, ਦਵਾਈ ਵਗੈਰਾ ਲੈ ਲਈ?
ਹਾਂ, ਲੈ ਲਈ ਯਾਰ ਦਵਾਈ ਤਾਂ ਮੈਂ। ਆ ਗਈ ਮਨਿੰਦਰ ਵੀ।
ਹਾਂ, ਦੇਖ ਲਈ ਮੈਂ। ਮੈਨੂੰ ਤਾਂ ਅੱਧੀ ਟੈਨਸ਼ਨ ਲੈ ਗਈ ਸੱਚੀ ਉਹਨੂੰ ਦੇਖ ਕੇ ਨਾ। ਬਹੁਤ ਟੈਨਸ਼ਨ ਹੋ ਰਹੀ ਸੀ।
ਅੱਧੀ ਕੀ, ਮੈਂ ਤਾਂ ਬਹੁਤ ਬੋਲੀ ਆ ਉਹਨੂੰ ਵੀ ਘੱਟੋ ਘੱਟ ਤੇ ਤੂੰ ਗਈਆਂ ਫੋਨ ਤਾਂ ਨਾ ਬੰਦ ਰੱਖ। ਆਕੇ ਦੀਦੀ ਮੈਂ ਜਾਣ ਕੇ ਨਹੀਂ ਕਰਿਆ, ਬੈਟਰੀ ਲੋ ਸੀਗੀ। ਹਮ, ਬਿਨਾਂ ਮਤਲਬ ਦਾ ਬੀਪੀ ਵਧਾ ਦਿੰਦੀ ਆ।
ਉਹਨੂੰ ਕੀ ਪਤਾ ਆਪਾਂ ਨੂੰ ਕਿੰਨੇ ਬਹਾਨੇ ਮਾਰਨੇ ਪਏ ਹਰਪ੍ਰੀਤ ਨੂੰ।
ਚਲੋ ਉਹਨੂੰ ਛੱਡੋ, ਤੁਹਾਨੂੰ ਪਤਾ ਉੱਥੇ ਇਹਨਾਂ ਦੀ ਕੀ ਗੱਲ ਹੋਈ ਆ?
ਹੂੰ
ਆਖੇ ਕਹਿੰਦੀ ਇਹ ਤਾਂ ਜਵਾਕ ਬਾਰੇ ਪੁੱਛਦਾ ਸੀਗਾ।
ਹੂੰ।
ਤੇ ਜੋ ਮੈਨੂੰ ਐ ਸਮਝ ਨਹੀਂ ਆਉਂਦੀ ਵੀ ਉਹਨੂੰ ਜਵਾਕ ਬਾਰੇ ਦੱਸੇ ਤਾਂ ਦੱਸਿਆ ਕਿਨੇ। ਦੂਜੇ ਰਹਿੰਦਾ ਖੁੰਦਾ ਐਡਰੈਸ ਸਾਰਾ ਪਤਾ ਲਈ ਫਿਰਦਾ ਉਹ ਵੀ ਕਿੱਥੇ ਰਹਿੰਦੀ ਆ ਇਹ।
ਹੂੰ।
ਕੋਈ ਨਾ ਕੋਈ ਤਾਂ ਵਿੱਚ ਬੰਦਾ ਹੈਗਾ ਹੀ ਆ, ਜਾਂ ਫਿਰ ਆਪ ਹੀ ਇਹਦਾ ਪਿੱਛਾ ਕਰਦਾ ਹੋਊਗਾ ਉਹ।
ਉਹਨੇ ਦੇਖਿਆ ਹੋਊਗਾ ਜਾਂ ਤਾਂ ਇਹਨੂੰ ਕਦੇ ਘਰੇ ਆਉਂਦੇ ਦੇਖਿਆ ਹੋਊ ਇੱਥੇ, ਜਾਂ ਫਿਰ ਕਿਸੇ ਬੰਦੇ ਤੋਂ ਉਹਨੇ ਪੁੱਛ ਪੜਤਾਲ ਕਰਵਾਈ ਆ।
ਹੂੰ ਮਨਿੰਦਰ ਤਾਂ ਬੇਫਾਲਤੂ ਟੈਨਸ਼ਨ ਲਈ ਫਿਰਦੀ ਹੈਗੀ।
ਹੂੰ।
ਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ?
ਹੂੰ।
ਜਿਵੇਂ ਉਹਨਾਂ ਨੇ ਮਨਿੰਦਰ ਨਾਲ ਕੀਤੀ ਆ, ਸੇਮ ਉਵੇਂ ਜਿੱਕੋ ਉਹਦੇ ਨਾਲ ਹੋ ਰਿਹਾ ਹੈਗਾ। ਵਿਆਹ ਤਾਂ ਬੰਦੇ ਨੇ ਕਰਵਾ ਲਿਆ ਤੇ ਹੁਣ ਜਵਾਕ ਨੂੰ ਤਰਸਦਾ ਫਿਰਦਾ ਗਾ, ਕਦੇ ਕਿੱਥੇ ਜਾਂਦਾ ਮੱਥੇ ਰਗੜਦਾ, ਕਦੇ ਕਿਤੇ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ ਮਨਿੰਦਰ, ਹਜੇ ਤਾਂ ਸਿਰ 'ਚ ਪੂਣੀ ਵੀ ਨਹੀਂ ਕੱਤੀ, ਅੱਗੇ ਅੱਗੇ ਦੇਖੀ ਬਣਦਾ ਕੀ ਹੈਗਾ। ਇਹੀ ਬੰਦੇ ਨੇ ਜਿਹੜੇ ਆ ਕੇ ਇਹਦੇ ਪੈਰਾਂ 'ਚ ਰੁਲਣਗੇ।
ਮਾੜੀ ਕਰਨ ਵਾਲਿਆਂ ਨਾਲ ਨਾ ਮਾੜੀ ਹੁੰਦੀ ਹੈ, ਲੇਖੇ ਜੋਖੇ ਸਾਰੇ ਇੱਥੇ ਹੀ ਦੇਖਣੇ ਪੈਂਦੇ ਆ।
ਮੈਂ ਤਾਂ ਮਨਿੰਦਰ ਨੂੰ ਫੇਰ ਵੀ ਪੁੱਛ ਲਿਆ ਸੀਗਾ, ਮੈਂ ਕਿਹਾ ਮਨਿੰਦਰ ਬਈ ਜੇ ਤੇਰੇ ਮਨ 'ਚ ਕੋਈ ਗੱਲਬਾਤ ਹੈਗੀ ਤਾਂ ਉਹ ਵੀ ਦੱਸ ਦੇ, ਕਿਤੇ ਤੂੰ ਕਵੇਂ ਵੀ ਹਾਂ ਅਸੀਂ ਧੱਕਾ ਕਰਦੇ ਤੇਰੇ ਨਾਲ।
ਹੂੰ ਹੂੰ।
ਕਹਿੰਦੀ ਨਾ ਦੀਦੀ, ਮੇਰੇ ਤਾਂ ਮਨ 'ਚ ਐਵੇਂ ਦਾ ਕੁਝ ਵੀ ਨਹੀਂ ਹੈਗਾ, ਮੈਂ ਤਾਂ ਆਪ ਕਹਿੰਦੀ ਹਾਂ ਮੇਰਾ ਖਹਿੜਾ ਛੱਡ ਦੇਣ, ਮੇਰੇ ਮਗਰ ਨਾ ਆਉਣ। ਬਾਕੀ ਤਾਂ ਦਿਮਾਗ ਤੇ ਲੋੜ ਪਾਈ ਬੈਠੀ ਆ, ਮਾੜਾ ਮਾੜਾ ਤੁਸੀਂ ਵੀ ਸਮਝਾ ਦਿਓ ਉਹਨੂੰ।
ਇਹ ਮੈਂ ਤਾਂ ਸਮਝਾ ਦੂੰਗਾ। ਇੱਕ ਗੱਲ ਅੱਗੇ ਤੋਂ ਤੂੰ ਵੀ ਬੰਨ ਲਾ, ਇੱਕ ਤਾਂ ਉਹਨੂੰ ਕੱਲੀ ਨੂੰ ਅੱਗੇ ਤੋਂ ਨਹੀਂ ਭੇਜਣਾ, ਠੀਕ ਹੈ? ਬਾਕੀ ਮੈਂ ਮਨਿੰਦਰ ਨੂੰ ਆਪੇ ਸਮਝਾ ਦੂੰਗਾ, ਠੀਕ ਹੈ, ਵੀ ਉਸ ਤੋਂ ਦੂਰ ਹੀ ਰਵੇ ਆਪਦਾ, ਇੱਥੋਂ ਘਰੋਂ ਕੰਮ ਤੇ ਜਾਇਆ ਕਰੇ, ਕੰਮ ਤੋਂ ਘਰੇ ਆਇਆ ਕਰੇ, ਹੋਰ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ।
ਉਹ ਤਾਂ ਆਪ ਹੀ ਨਹੀਂ ਬਾਹਰ ਜਾ ਕੇ ਕਿਤੇ ਰਾਜੀ ਹੈਗੀ। ਆ ਕੰਮ ਤੇ ਵੀ ਮਸਾਂ ਲਾਇਆ ਤੁਹਾਡੇ ਸਾਹਮਣੇ ਉਹਨੂੰ।
ਹੂੰ।
ਬਾਕੀ ਤਾਂ ਜੇ ਉਹ ਆਪ ਖਹਿੜਾ ਛੱਡੇ ਤਾਂ ਹੀ ਆ, ਜਿਹੜਾ ਬੰਦਾ ਸਿੱਧਾ ਘਰ ਤੱਕ ਹੀ ਪਹੁੰਚ ਗਿਆ, ਹੁਣ ਪਿੱਛੇ ਕੀ ਰਹਿ ਗਿਆ?
ਹੂੰ।
ਪਰ ਫੇਰ ਵੀ ਮੈਂ ਤਾਂ ਇਹ ਕਹਿੰਦੀ ਸੀ ਇੱਕ ਵਾਰੀ ਨਾ ਥਾਣੇ 'ਚ ਕਹਿ ਕੇ ਰੱਖਿਓ ਤੁਸੀਂ ਉੱਥੇ, ਐਮਰਜੈਂਸੀ ਜਦ ਵੀ ਆਏ ਆਪਾਂ ਫੋਨ ਕਰ ਦਈਏ, ਫਿਰ ਇਹਨੂੰ ਲਵਾਵਾਂਗੇ ਕੰਨਾਂ ਨੂੰ ਹੱਥ।
ਹੂੰ। ਮੈਂ ਤਾਂ ਕਹਿਣਾ ਹੈ ਆਪ, ਪਹਿਲਾਂ ਤਾਂ ਮੈਂ ਉਹਨੂੰ ਕਹਾਂ ਸੱਚ, ਉਹ ਲੋਕੇਸ਼ਨ ਦਾ ਕਹੀ ਬੈਠਾ ਸੀਗਾ ਨਾ ਉਹਨੂੰ ਮੈਂ।
ਹਾਂ ਸੱਚ, ਲੋਕੇਸ਼ਨ ਦਾ। ਹੂੰ ਹੂੰ ਹੂੰ, ਕਹਿ ਦੋ ਕਹਿ ਦੋ
ਲੋਕੇਸ਼ਨ ਦਾ ਉਹਨੂੰ ਕਹਿੰਦਾ ਵੀ ਸਰ ਗਿਆ, ਹੋ ਗਿਆ, ਆ ਗਈ ਸੀ ਘਰੇ। ਇਦੋਂ ਮੁੜ ਕੇ ਨਾ ਹੁਣ ਬਸ ਕਹਿੰਦੇ ਤਾਂ ਹੈ ਇਹ ਵੀ ਬਹੁਤ ਵੱਡੇ ਲੋਕ ਹੈ, ਪਰ ਕੋਈ ਨਾ ਆਪਾਂ ਵੀ ਦੇਖ ਲਾਂਗੇ, ਕਾਨੂੰਨ ਤਾਂ ਨਹੀਂ ਇਹਨਾਂ ਦੇ ਉਹ ਹੁੰਦਾ।
ਕਹਿ ਦੋ ਉਹਨਾਂ ਨੂੰ ਕਹਿ ਦੋ ਪਹਿਲਾਂ ਤੁਸੀਂ।
ਉਹ ਤਾਂ ਮੈਂ ਕਹਿ ਤਾ, ਮੈਸੇਜ ਕਰਤਾ ਉਹਨੂੰ ਮੈਂ। ਹਮ।
ਚਲੋ ਦੇਖਦੇ ਆਂ ਬਾਕੀ ਦਾ ਹੁਣ ਅੱਗੇ ਕੀ ਹੁੰਦਾ ਗਾ।
ਕਾਨੂੰਨ ਤੋਂ ਉੱਤੇ ਤਾਂ ਹੈ ਨਹੀਂ ਉਹ, ਵੱਡੇ ਕਿੱਡੇ ਕੁ ਕਿਹਨੂੰ ਖਰੀਦਣਗੇ, ਆਪਣੀ ਇਮਾਨਦਾਰੀ ਤਾਂ ਨਹੀਂ ਖਰੀਦ ਸਕਦੇ।
ਇਹ ਆਪਾਂ ਕਹਿੰਦੇ ਆ ਜੀ, ਤੁਸੀਂ ਸਮਝਦੇ ਨੀ, ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਹੁੰਦਾ ਗਾ। ਆਪਾਂ ਤਾਂ ਕਹਿ ਦਿੰਦੇ ਹੈਗੇ, ਹੁਣ ਤੁਹਾਨੂੰ ਜਿਹੜਾ ਮਨਿੰਦਰ ਤੇ ਦੇਖੋ ਨਾ ਤੁਸੀਂ ਕੀ ਬੀਤ ਰਹੀ ਹੈਗੀ।
ਨਾਲੇ ਉਹ ਜਵਾਕੜੀ ਵਿਚਾਰੀ ਅੱਡ ਪਰੇਸ਼ਾਨ ਹੁੰਦੀ ਹੈ।
ਹੂੰ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਸਹੀ ਹੋ ਜਾਊਗਾ। ਪਰ ਹੁਣ ਜੇ ਬੰਦੇ ਨੇ ਬਾਹਲੀ ਤੜਫੜ ਜੀ ਕੀਤੀ ਆ ਨਾ, ਜਾਂ ਮਨਿੰਦਰ ਦਾ ਪਿੱਛਾ ਕਰਿਆ, ਆਪਦਾ ਚੁੱਪ ਕਰਕੇ ਉਹਨੂੰ ਥਾਣੇ 'ਚ ਕਵਾ ਦਿਓ।
ਹੂੰ। ਕਰਾਂਗੇ, ਕੋਈ ਤਾਂ ਐਕਸ਼ਨ ਲੈਣੀ ਪਊਗਾ, ਐਂ ਤਾਂ ਨਹੀਂ ਸਰਦਾ।
ਹਾਂ, ਐ ਨਹੀਂ ਸਰਦਾ ਹੈਗਾ, ਹੁਣ ਤਾਂ ਪਾਣੀ ਉੱਤੋਂ ਦੀ ਹੋਈ ਜਾਂਦਾ ਹੈਗਾ।
ਹੂੰ।
ਇਹਨਾਂ ਨੇ ਤਾਂ ਸੁੱਖ, ਪਤਾ ਨਹੀਂ ਕਿੱਧਰ ਵਗ ਗਈ। ਸੁੱਖ ਪੁੱਤ।
ਹਾਂਜੀ ਮੰਮੀ।
ਉਰੇ ਆ ਪੁੱਤ।
ਕੀ ਹੋਇਆ?
ਹੋਣਾ ਕੀ ਹੈ ਪੁੱਤ, ਤੇਰੇ ਸਹੁਰੇ ਜਾ ਕੇ ਆਈ ਆ।
ਕੀ ਕਹਿੰਦੇ ਸੱਚ ਮੰਮੀ ਉਹ?
ਕਹਿਣਾ ਕੀ ਹੈ, ਉਹ ਤਾਂ ਗੱਲ ਤੇ ਹੀ ਨਹੀਂ ਆਉਂਦੇ ਨਾ ਜੀ, ਅਸੀਂ ਤਾਂ ਕੁਝ ਕਹਿੰਦੇ ਹੀ ਨਹੀਂ, ਅਸੀਂ ਤਾਂ ਇੰਨਾ ਲਾਡ ਪਿਆਰ ਨਾਲ ਰੱਖਦੇ ਆ, ਅਸੀਂ ਤਾਂ ਐ ਰੱਖਦੇ ਆ। ਮੈਂ ਕਿਹਾ ਮੈਨੂੰ ਪਤਾ ਨਾ ਤੁਸੀਂ ਕਿੰਨਾ ਕੁ ਪਿਆਰ ਨਾਲ ਮੇਰੀ ਧੀ ਨੂੰ ਰੱਖਦੇ ਆ।
ਮੰਮੀ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਕਿੰਨਾ ਕੁ ਲਾਡ ਪਿਆਰ ਨਾਲ ਰੱਖਦੇ ਆ। ਨਾਲੇ ਮੇਰੀ ਸੱਸ ਤਾਂ ਨਾ ਦੋਗਲੀ ਆ, ਦੋਨੇ ਪਾਸੇ ਚੱਲਦੀ ਆ, ਇਹ ਗੱਲ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ।
ਜੇ ਦੋਗਲੀ ਆ ਨਾ ਤੇ ਉਹਨਾਂ ਆਪਾਂ ਸਿੱਧੇ ਕਰਾਂਗੇ ਉਹਨੂੰ। ਮੇਰੀ ਗੱਲ ਸੁਣ ਪੁੱਤ, ਜੇ ਤੂੰ ਆਪਦਾ ਘਰ ਵਸਾਉਣਾ ਚਾਹੁੰਦੀ ਆ ਨਾ ਤੇ ਭੋਲੇ ਬਣ ਕੇ ਨਹੀਂ ਵਸਾਇਆ ਜਾਣਾ, ਹੁਣ ਤੈਨੂੰ ਸਖਤ ਹੋਣਾ ਪਊਗਾ।
ਸਖਤ?
ਹਾਂ ਪੁੱਤ।
ਕਿਵੇਂ ਮੰਮੀ, ਮੈਂ ਗੱਲ ਨਹੀਂ ਸਮਝੀ ਤੁਹਾਡੀ।
ਮੈਂ ਤੈਨੂੰ ਸਮਝਾਉਣੀ ਆ। ਉਹਨਾਂ ਨਾਲ ਜੇ ਇਹ ਕਹਿੰਦੇ ਆ ਨਾ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ, ਟੇਢੀ ਕਰ ਲੈਣੀ ਚਾਹੀਦੀ ਹੈ। ਹੁਣ ਤੂੰ ਭੈੜੀ ਬਣ ਜਾ, ਪਹਿਲਾਂ ਉਹ ਤੇਰੇ ਤੇ ਹਾਵੀ ਸੀ, ਹੁਣ ਤੂੰ ਉਹਨਾਂ ਤੇ ਹਾਵੀ ਹੋ ਜਾ।
ਮੰਮੀ, ਪਰ ਇਹਦੇ ਨਾਲ ਠੀਕ ਹੋ ਜਾਊਗਾ ਸਭ ਕੁਝ?
ਪੁੱਤ, ਸਾਰਾ ਕੁਝ ਠੀਕ ਹੋ ਜਾਊਗਾ, ਜੇ ਤੂੰ ਮੇਰੇ ਕਹਿਣੇ ਤੇ ਚੱਲੇਂਗੀ ਨਾ ਤਾਂ ਠੀਕ ਆਪਣੇ ਆਪ ਹੀ ਹੋ ਜਾਊਗਾ। ਨਰਮ ਹੋ ਕੇ ਤੂੰ ਦੋ- ਬਹੁਤ ਦੇਖ ਲਿਆ, ਭੋਲੇ ਬਣ ਕੇ ਵੀ ਦੇਖ ਲਿਆ, ਕੁਝ ਹੋਇਆ? ਤੈਨੂੰ ਠੋਕਰਾਂ ਹੀ ਮਿਲੀਆਂ ਨਾ।
ਉਹ ਗੱਲ ਤਾਂ ਸਹੀ ਹੈ ਮੰਮੀ, ਨਾਲੇ ਮੇਰੇ ਜਿੰਨਾ ਨਰਮ ਕੌਣ ਚੱਲਿਆ? ਮੈਨੂੰ ਪਤਾ ਮੈਂ ਉਸ ਘਰ ਦੇ ਵਿੱਚ ਦਸ ਸਾਲ ਕਿਵੇਂ ਕੱਢੇ ਆ ਤੇ ਮੇਰੀ ਸੱਸ ਨਾ ਕੋਈ ਵੀ ਮੌਕਾ ਨਹੀਂ ਛੱਡਦੀ ਸੀ। ਸ਼ੁਰੂ ਸ਼ੁਰੂ 'ਚ ਤਾਂ ਬਹੁਤ ਚੰਗੀ ਸੀ, ਲਾਡੀ ਵੀ, ਡੈਡੀ ਵੀ ਤੇ ਮੰਮੀ ਵੀ, ਪਰ ਉਹਨਾਂ ਨੇ ਆਪਦੇ ਰੰਗ ਦਿਖਾਈ ਦਿੱਤੇ। ਪਰ ਮੰਮੀ, ਮੈਂ ਸਿਰਫ ਨਾ ਲਾਡੀ ਦੇ ਪਿਆਰ ਕਰਕੇ ਚੁੱਪ ਸੀਗੀ, ਪਰ ਮੈਨੂੰ ਲੱਗਦਾ ਨਾ ਤੁਸੀਂ ਜਮਾਂ ਸਹੀ ਕਹਿ ਰਹੇ ਹੋ, ਮੈਨੂੰ ਨਾ ਹੁਣ ਬਦਲਣਾ ਹੀ ਪੈਣਾ।
ਮੇਰੀ ਗੱਲ ਸੁਣ ਪੁੱਤ, ਕੰਮ ਤਾਂ ਤੂੰ ਤਾਂ ਕਰੇ ਜੇ ਆਪਾਂ ਉਹਨਾਂ ਨੂੰ ਕੁਝ ਦਿੱਤਾ ਨਾ ਹੋਵੇ। ਫੈਕਟਰੀਆਂ ਪੈਸੇ ਕਾਦੇ ਵਾਸਤੇ ਦਿੱਤੇ ਆ? ਵੀ ਤੂੰ ਉਸ ਘਰ 'ਚ ਰਾਜ ਕਰੇ, ਨਾ ਕਿ ਕੰਮ। ਸਮਝ ਗਈ? ਹੁਣ ਕੰਮ ਕਰਨ ਦੀ ਤੈਨੂੰ ਕੋਈ ਲੋੜ ਨਹੀਂ, ਤੂੰ ਜਾ ਕੇ ਬਸ ਹੁਕਮ ਚਲਾਉਣਾ ਹੈ ਵੀ ਚਾਹ ਲਿਆਓ, ਪਾਣੀ ਲਿਆਓ, ਰੋਟੀ ਲਿਆਓ, ਠੀਕ ਹੈ? ਆਪਦੀ ਸੱਸ ਨੂੰ ਨਾ ਟੱਕਲੇ ਵਾਂਗੂ ਸਿੱਧਾ ਕਰ ਦੇ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ। ਹੁਣ ਜਿਵੇਂ ਤੁਸੀਂ ਕਹੋਗੇ ਨਾ ਉਵੇਂ ਕਰੂੰਗੀ ਮੈਂ।
ਹਾਂ ਪੁੱਤ, ਤੇ ਨਾਲੇ ਜਿਹੜਾ ਤੇਰਾ ਸਹੁਰਾ ਬਾਹਲਾ ਆਪਦੇ ਆਪ ਨੂੰ ਚਲਾਕ ਕਹਾਉਂਦਾ ਨਾ, ਉਹਨੂੰ ਵੀ ਹੁਣ ਤੂੰ ਹੀ ਸਿੱਧਾ ਕਰਨਾ ਹੈ। ਜੇ ਇੱਕ ਸੁਣਾਉਂਦਾ ਨਾ ਤਾਂ ਮੂਹਰੋਂ ਚਾਰ ਸੁਣਾਈ।
ਬਸ ਮੰਮੀ, ਤੁਸੀਂ ਨਾ ਜਮਾਂ ਫਿਕਰ ਨਾ ਕਰੋ। ਹੁਣ ਉਹ ਸੁੱਖ ਨਹੀਂ ਰਹੀ, ਉਹ ਸੁੱਖ ਹੁਣ ਮਰ ਚੁੱਕੀ ਆ, ਹੁਣ ਤਾਂ ਦੂਸਰੀ ਸੁੱਖ ਹੀ ਜਾਊਗੀ।
ਹਾਂ ਪੁੱਤ, ਮੈਂ ਵੀ ਇਹੀ ਕਹਿੰਨੀ ਆ। ਪਤਾ ਕੀ ਗੱਲ ਹੈ, ਕੁੜੀਆਂ ਬਹੁਤ ਦੇਖਦੀਆਂ ਵੀ ਅਸੀਂ ਆਪਦਾ ਘਰ ਚੁੱਪ ਰਹਿ ਕੇ ਵਸਾਈਏ, ਅਸੀਂ ਆਪਦੇ ਸੱਸ ਸਹੁਰੇ ਮੂਹਰੇ ਚੁੱਪ ਰਹੀਏ, ਆਪਦੇ ਘਰ ਵਾਲੇ ਦੀ ਇੱਜ਼ਤ ਕਰੀਏ, ਪਰ ਕਈ ਲੋਕ ਹੁੰਦੇ ਆ ਇੱਜ਼ਤ ਕਰਾਉਣ ਦੇ ਲਾਇਕ ਹੀ ਨਹੀਂ ਹੁੰਦੇਗੇ।
ਸਹੀ ਗੱਲ ਹੈ ਮੰਮੀ। ਨਾਲੇ ਮੇਰੀ ਸੱਸ ਮੂੰਹ ਤੋਂ ਤਾਂ ਬਹੁਤ ਮਿੱਠੀ ਆ, ਪਰ ਮੈਨੂੰ ਪਤਾ ਅੰਦਰ ਉਹਦੇ ਕੀ ਕੀ ਚੱਲਦਾ। ਮੰਮੀ, ਜੇ ਉਹ ਚਾਹਵੇ ਨਾ ਤਾਂ ਸਾਡਾ ਘਰ ਕਦੇ ਨਾ ਟੁੱਟੇ, ਪਰ ਉਹ ਚਾਹੁੰਦੀ ਨਹੀਂ ਹੈਗੀ ਵੀ ਇਹ ਖੁਸ਼ੀ ਨਾਲ ਵਸਣ। ਉਹ ਤਾਂ ਹਮੇਸ਼ਾ ਸਾਨੂੰ ਆਹੀ ਚਾਹੁੰਦੀ ਆ ਵੀ ਇੱਕ ਦੂਜੇ ਤੋਂ ਦੂਰ ਹੀ ਰਹਿਣ।
ਮੈਨੂੰ ਪਤਾ ਹੈ ਪੁੱਤ ਉਹ ਕੀ ਚਾਹੁੰਦੀ ਹੈ। ਉਹ ਹੁਣ ਕਿਸੇ ਹੋਰ ਦੇ ਹੱਥਾਂ ਵੱਲ ਝਾਕਦੀ ਹੋਊਗੀ ਵੀ ਇਹਨਾਂ ਨੇ ਤਾਂ ਫੈਕਟਰੀਆਂ ਲੈ ਲਈਆਂ, ਹੁਣ ਉਹ ਹੋਰ ਘਰ ਦੇਖਾਂ, ਕੀ ਪਤਾ ਇਦੋਂ ਵੀ ਜ਼ਿਆਦਾ ਫੈਕਟਰੀਆਂ ਦੇ ਦੇਣ। ਲਾਲਚੀ ਬੰਦਿਆਂ ਦਾ ਕੀ ਹੁੰਦਾ ਹੈਗਾ, ਉਹ ਤਾਂ ਦੋਨੇ 'ਚ ਹੀ ਲਾਲਚੀ ਹੈ ਤੇ ਉਹਨਾਂ ਦਾ ਮੁੰਡਾ ਵੀ ਉਵੇਂ ਦਾ ਹੀ ਹੋ ਗਿਆ।
ਕੋਈ ਗੱਲ ਨਹੀਂ ਮੰਮੀ, ਹੁਣ ਇਹਨਾਂ ਨੂੰ ਸਿੱਧੇ ਨਾ ਮੈਂ ਹੀ ਕਰੂੰਗੀ, ਨਾਲੇ ਚੰਗੇ ਤਰੀਕੇ ਨਾਲ ਹੀ ਕਰੂੰਗੀ। ਨਾ ਇਹਨਾਂ ਦੇ ਕੰਨਾਂ ਨੂੰ ਹੱਥ ਲਵਾਏ ਨਾ ਤਾਂ ਮੈਨੂੰ ਵੀ ਸੁੱਖ ਕੌਣ ਕਹੂਗਾ।
ਹਾਂ ਪੁੱਤ, ਬਸ ਸਾਨੂੰ ਬੋਲਣ ਦੀ ਲੋੜ ਹੀ ਨਹੀਂ। ਹੁਣ ਜੋ ਕੁਛ ਕਰਨਾ ਤੂੰ ਕਰਨਾ ਹੈਗਾ, ਤੂੰ ਉਹਨਾਂ ਨੂੰ ਸਿੱਧੇ ਕਰਨਾ ਹੈ।
ਠੀਕ ਹੈ ਮੰਮੀ। ਮੰਮੀ, ਫਿਰ ਕਦੋਂ ਜਾਣਾ ਉੱਥੇ?
ਹਾਂ, ਕਦੋਂ ਜਾਣਾ? ਬੈਗ ਚੱਕ ਤੇ ਬਸ ਚੱਲ, ਆ ਸੂਟ ਨਾਲ ਦਾ ਦੁਪੱਟਾ ਲੈ ਲੈ ਬਸ।
ਠੀਕ ਹੈ ਮੰਮੀ, ਮੈਂ ਤਿਆਰ ਤਾਂ ਹੈਗੀ ਆ, ਬਸ ਮੈਂ ਹੁਣੇ ਆ ਗਈ।
ਹਾਂ। ਹਾਂ, ਤੇ ਆਹ ਕੰਨਾਂ 'ਚ ਵਾਲੀਆਂ ਜਿਹੀਆਂ ਪਾ ਲਈ। ਕੰਨ ਖਾਲੀ ਭੈੜੇ ਲੱਗਦੇ ਆ, ਸੌਰੀ ਜਾਨੀ ਆ ਆਪਦੇ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਹਮ, ਬਹੁਤ ਦੇਖ ਲਿਆ ਉਹਨਾਂ ਨੂੰ, ਹੁਣ ਲੋਟ ਆਉਣਗੇ ਇਹ। ਜੇ ਹੁਣ ਨਾ ਨਾ ਇਹ ਸਿੱਧੇ ਹੋਏ, ਫਿਰ ਇਹ ਸਿੱਧੇ ਹੁੰਦੇ ਵੀ ਨਹੀਂ। ਇਹਨਾਂ ਨੂੰ ਸਿੱਧੇ ਕਿਵੇਂ ਕਰਨਾ ਹੈ, ਇਹ ਹੁਣ ਮੈਨੂੰ ਪਤਾ ਹੈ। ਸੁਖਪੁੱਤ, ਛੇਤੀ ਕਰ।
ਹਾਂਜੀ ਮੰਮੀ।
ਆ ਨਾਲੇ ਬੈਗ ਚੱਕ ਲਿਆ ਆਪਦਾ।
ਐਂ ਕਰਦੀ ਆ, ਮਨਿੰਦਰ ਦੀ ਮੰਮੀ ਨਾਲ ਮੈਂ ਗੱਲ ਕਰਕੇ ਦੇਖ ਹੀ ਲੈਣੀ ਹੈਗੀ, ਪੁੱਛਿਆ ਤਾਂ ਸਹੀ ਵੀ ਕੀ ਕਹਿੰਦੇ ਨੇ ਉਹ। ਹੁਣ ਤਾਂ ਇਹਨਾਂ ਨੂੰ ਵੀ ਇੱਥੇ ਆਏ ਨੂੰ ਟਾਈਮ ਇੰਨਾ ਹੋ ਗਿਆ। ਫੋਨ ਚੱਕ ਲਓ। ਅ- ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ, ਠੀਕ ਹੋ? ਅਮ, ਹਾਂਜੀ ਹਾਂਜੀ ਆਂਟੀ ਜੀ, ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਸੀਗੀ। ਅ- ਆਂਟੀ ਜੀ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰ ਤੁਸੀਂ। ਦੇਖਿਓ, ਮੈਂ ਤਾਂ ਐਂ ਕਹਿੰਦੀ ਸੀਗੀ, ਪਹਿਲਾਂ ਤਾਂ ਪਹਿਲਾਂ ਤਾਂ ਤੁਸੀਂ ਠੰਡੇ ਹੋਵੋ, ਮੇਰੀ ਗੱਲ ਸੁਣੋ ਵੀ ਮੈਂ ਗੱਲ ਕੀ ਕਹਿਣਾ ਚਾਹੁੰਦੀ ਹਾਂ। ਆਂਟੀ, ਮੈਂ ਤੁਹਾਡੀ ਸਾਰੀਆਂ ਗੱਲਾਂ ਨਾਲ ਸਹਿਮਤ ਆਂਗੀ, ਪਤਾ ਮਨਿੰਦਰ ਵੱਲ ਵੀ ਤਾਂ ਦੇਖੋ ਨਾ, ਆਖਰ ਨੂੰ ਤੁਹਾਡੀ ਵੀ ਧੀ ਹੈਗੀ, ਉਹ ਕਿਹੜਾ ਬੇਗਾਨੀ ਹੈਗੀ।
ਹਾਂਜੀ। ਨਹੀਂ, ਹੁਣ ਤਾਂ ਕੁਛ ਨਹੀਂ, ਬਸ ਤੁਹਾਨੂੰ ਪਤਾ ਹੀ ਆ ਹਨਾ, ਵਿਚਾਰੀ ਬਿਪਤਾ 'ਚ ਬਾਹਲੀ ਪਈ ਹੋਈ ਆ ਨਾ, ਨਾ ਤਾਂ ਕਿਸੇ ਨੂੰ ਆਪਣਾ ਦੁੱਖ ਸੁੱਖ ਦੱਸ ਸਕਦੀ ਹੈਗੀ, ਬਸ ਕੱਲੀ ਮੁਰਝਾਈ ਫਿਰੀ ਜਾਂਦੀ ਹੈਗੀ। ਉੱਤੋਂ ਦੀ ਪ੍ਰੀਤ, ਉਹ ਵੀ ਕੁੜੀ ਬਰਾਬਰ ਦੀ ਹੋ ਰਹੀ ਆ, ਅੱਜ ਨਹੀਂ ਤਾਂ ਕੱਲ ਉਹਨੂੰ ਵੀ ਤਾਂ ਵਿਆਹੁਣਾ ਹੀ ਪੈਣਾ ਗਾ। ਨਾਲੇ ਹੁਣ ਤਾਂ ਆਂਟੀ ਤੁਹਾਨੂੰ ਵੀ ਪਤਾ ਕਿੰਨਾ ਟਾਈਮ ਹੋ ਗਿਆ। ਮੰਨਦੀ ਆ ਸੌ ਗਿਲੇ ਸ਼ਿਕਵੇ ਹੁੰਦੇ ਆ ਮਾਵਾਂ ਧੀਆਂ ਦੇ, ਪਰ ਇੰਨਾ ਵੀ ਨਹੀਂ ਜ਼ਿਆਦਾ ਹੁੰਦਾ। ਹਰ ਕੋਈ ਗਲਤੀ ਕਰਦਾ ਆਂਟੀ ਜੀ, ਸਮਝ ਸਕਦੀ ਹਾਂ ਮੈਂ ਤੁਹਾਨੂੰ, ਸਮਝਦੀ ਹੈਗੀ, ਪਰ ਇੱਕ ਵਾਰੀ ਤੁਸੀਂ ਮੈਨੂੰ ਵੀ ਤਾਂ ਸਮਝੋ ਆਂਟੀ, ਮੈਂ ਕੀ ਕਹਿਣਾ ਚਾਹੁੰਦੀ ਹੈਗੀ। ਦੇਖੋ, ਮੈਂ ਤੁਹਾਨੂੰ ਕੋਈ ਉਹਦੇ ਬਾਰੇ ਮਾੜੀ ਚੰਗੀ ਨਹੀਂ ਕਹਿ ਰਹੀ, ਮੈਂ ਬਸ ਇੰਨਾ ਕਹਿ ਰਹੀ ਹਾਂ ਵੀ ਮਨਿੰਦਰ ਨੂੰ ਨਾ ਇਸ ਵਕਤ ਬਹੁਤ ਜ਼ਿਆਦਾ ਸਹਾਰੇ ਦੀ ਲੋੜ ਆ। ਚਲੋ ਮੰਨਦੇ ਉਹਨੇ ਅਣਜਾਣੇ ਪੁਣੇ 'ਚ ਗਲਤੀ ਹੋ ਗਈ, ਸੌ ਗੱਲਬਾਤ ਹੋ ਜਾਂਦੀ ਆ ਬੱਚਿਆਂ ਤੋਂ, ਪਰ ਮਾਂ ਪਿਓ ਤਾਂ ਸਦਾ ਹੀ ਬੱਚਿਆਂ ਦੀ ਸਾਈਡ ਲੈਂਦਾ ਕਿ ਨਹੀਂ? ਮੈਂ ਤਾਂ ਇਹੀ ਕਹਿੰਦੀ ਸੀ ਕਿ ਤੁਹਾਨੂੰ ਵੀ ਜਾਂ ਤਾਂ ਤੁਸੀਂ ਆ ਜਾਂਦੇ ਉਰੇ, ਜੇ ਬਾਹਲਾ ਕਰਦੇ ਤੁਸੀਂ ਨਹੀਂ ਇੱਥੇ ਆ ਸਕਦੇ ਤਾਂ ਅਸੀਂ ਆ ਜਾਂਦੇ ਤੁਹਾਡੇ ਕੋਲੇ, ਵੀ ਇੱਕ ਵਾਰੀ ਬੈਠ ਕੇ ਤਾਂ ਗੱਲ ਕਰ ਲੈਂਦੇ। ਮਿਲੇ ਤੋਂ ਹੀ ਗਿਲੇ ਸ਼ਿਕਵੇ ਦੂਰ ਹੋਣਗੇ ਆਂਟੀ ਜੀ। ਦੇਖੋ, ਮੈਂ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆਂਗੀ। ਹਾਂਜੀ, ਬਸ ਇੱਕ ਵਾਰੀ ਆਂਟੀ ਮੇਰੇ ਕਹੇ ਤੋਂ ਬਸ ਇ- ਇੱਕੋ ਵਾਰੀ ਕਹਿੰਦੀ ਆਂਗੀ ਮੈਂ। ਦੇਖੋ, ਮੈਨੂੰ ਇੱਥੇ ਰੱਖਣ 'ਚ ਕੋਈ ਦਿੱਕਤ ਨਹੀਂ, ਸਾਡੇ ਕੋਲੇ ਵਧੀਆ ਰਹਿ ਰਹੇ ਨੇ, ਬਲਕਿ ਸਾਡਾ ਵੀ ਜੀ ਲੱਗਿਆ ਰਹਿੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕਦੇ ਤਾਂ ਧੀ ਨੂੰ ਆਪਦੀ ਮਾਂ ਦੀ ਯਾਦ ਆਉਂਦੀ ਆ ਨਾ। ਬਾਕੀ ਤਾਂ ਵਿਚਾਰੀ ਹੁਣ ਕੱਲੀ ਰੁਲਦੀ ਫਿਰਦੀ ਹੈਗੀ ਇੱਥੇ, ਜਿਵੇਂ ਲਾਵਾਰਸ ਹੁੰਦੀ ਹੈਗੀ। ਹਾਂਜੀ, ਦੇਖ ਲਓ ਆਂਟੀ ਜੀ, ਮੈਂ ਤਾਂ ਤੁਹਾਡੇ ਅੱਗੇ ਬਸ ਹੱਥ ਹੀ ਬੰਨ੍ਹ ਸਕਦੀ ਹਾਂ, ਮਿੰਨਤਾਂ ਹੀ ਕਰ ਸਕਦੀ ਹੈਗੀ। ਚਲੋ ਜਿੱਦਾਂ ਤੁਹਾਡਾ ਦਿਲ ਕਰੇ। ਠੀਕ ਹੈ ਆਂਟੀ ਜੀ, ਸਤਿ ਸ਼੍ਰੀ ਅਕਾਲ। ਮਨਿੰਦਰ, ਕਿਤੇ ਨੇ ਮੇਰੀ ਗੱਲਾਂ ਤਾਂ ਨਹੀਂ ਸੁਣਨੀਆਂ? ਕੀ ਹੋਇਆ ਮਨਿੰਦਰ?
ਦੀ, ਤੁਸੀਂ ਮੈਨੂੰ ਝੂਠ ਬੋਲਿਆ।
ਮੈਂ ਕੀ ਝੂਠ ਬੋਲਿਆ?
ਤੁਸੀਂ ਤਾਂ ਮੈਨੂੰ ਕਹਿੰਦੇ ਸੀ ਵੀ ਤੇਰੀ ਮੰਮੀ ਤੈਨੂੰ ਬਹੁਤ ਪਿਆਰ ਕਰਦੀ ਆ ਤੇ ਉਹ ਤੈਨੂੰ ਮਿਲਣ ਲਈ ਤੜਫ ਰਹੀ ਆ, ਉਹ ਤੈਨੂੰ ਜ਼ਰੂਰ ਮਿਲਣ ਆਊਗੀ, ਤੇ ਹੁਣ ਤੁਸੀਂ ਮੰਮੀ ਦੀਆਂ ਮਿੰਨਤਾਂ ਕਿਉਂ ਕਰ ਰਹੇ ਸੀ? ਹੁਣ ਕੀ ਹੋ ਗਿਆ?
ਹੋਇਆ ਤਾਂ ਕੁਛ ਵੀ ਨਹੀਂ ਮਨਿੰਦਰ, ਮੰਨਦੀ ਆ ਮੈਂ ਤੈਨੂੰ ਝੂਠ ਬੋਲਿਆ। ਫਿਰ ਹੁਣ ਮੈਂ ਹੋਰ ਕਰ ਵੀ ਕੀ ਸਕਦੀ ਆ ਜਦ ਤੇਰੀ ਮੰਮੀ ਨਹੀਂ ਗੱਲ ਕਰਨਾ ਚਾਹੁੰਦੀ ਤੇਰੇ ਨਾਲ? ਇੱਕ ਤਾਂ ਤੂੰ ਵੈਸੇ ਹੀ ਇੰਨੀ ਟੈਨਸ਼ਨ 'ਚ ਰਹਿਣੀ ਹੈਗੀ, ਉੱਤੋਂ ਦੀ ਮੈਂ ਤੈਨੂੰ ਆਹ ਗੱਲ ਕਹਿ ਦਿੰਦੀ, ਤੇਰੇ ਦਿਮਾਗ ਤੇ ਹੋਰ ਲੋਡ ਪੈ ਜਾਣਾ ਸੀਗਾ। ਫਿਰ ਤੂੰ ਆਪ ਹੀ ਦੱਸ, ਮੈਂ ਹੁਣ ਉਸ ਟਾਈਮ ਤੇ ਕੀ ਕਰਦੀ?
ਪਰ ਦੀ, ਜਿਹੜੀਆਂ ਮੈਂ ਉਮੀਦਾਂ ਲਾਈ ਬੈਠੀ ਆ, ਮੈਨੂੰ ਤਾਂ ਐਂ ਸੀਗਾ ਵੀ ਮੰਮੀ ਸੱਚੀ ਮੈਨੂੰ ਮਿਲਣ ਆਊਗੀ ਤੇ ਮੰਮੀ ਸੱਚੀ ਮੈਨੂੰ ਯਾਦ ਕਰਦੀ ਆ, ਤੇ ਹੁਣ ਜਿਹੜਾ ਮੇਰਾ ਦਿਲ ਟੁੱਟਿਆ ਵੀ ਮਾਂ ਨੇ ਕਦੇ ਮੇਰੇ ਕੋਲ ਨਹੀਂ ਆਉਣਾ।
ਲੈ ਹੈ ਕਮਲੀ, ਤੈਨੂੰ ਕੌਣ ਕਹਿੰਦਾ ਕਿ ਤੇਰੀ ਮਾਂ ਨੇ ਤੇਰੇ ਕੋਲ ਨਹੀਂ ਆਉਣਾ? ਬਲਕਿ ਉਹ ਤੇ ਤੇਰੇ ਲਵੇ ਆਉਣਾ ਚਾਹੁੰਦੀ ਆ, ਪਰ ਜਿਹੜੇ ਆ ਲੋਕ ਨੇ ਨਾ ਕੁੱਤੇ ਦੇ ਵੱਢੇ ਹੋਏ, ਇਹੀ ਨਹੀਂ ਤੇਰੇ ਲਵੇ ਉਹਨੂੰ ਆਉਣ ਦਿੰਦੇ, ਇਹੀ ਨਹੀਂ ਤੇਰੇ ਨਾਲ ਗੱਲ ਕਰਨ ਦਿੰਦੇ ਹੈਗੇ, ਖਾਸ ਕਰਕੇ ਜਿਹੜੀ ਤੇਰੀ ਭੂਆ ਦਾ ਮੁੰਡਾ ਉਹ।
ਮੇਰੀ ਭੂਆ ਦਾ ਮੁੰਡਾ? ਕਿਉਂ, ਉਹ ਕਿਉਂ ਰੋਕਦਾ?
ਮਨਿੰਦਰ, ਹੁਣ ਤੂੰ ਕਿਹੜਾ ਨਿਆਣੀ ਆ ਵੀ ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ। ਕੁਛ ਗੱਲ ਹੁੰਦੀ ਆ, ਕੁਛ ਲਵੇ ਲਾ ਕੇ ਕਹਿ ਦਿੰਦੇ ਨੇਗੇ। ਹੁਣ ਖਬਰ ਕਿਹੜੀ ਕਿਹੜੀ ਪੱਟੀ ਪੜਾਈ ਹੋਣੀ ਉਹਨੇ ਤੇਰੀ ਮਾਂ ਨੂੰ।
ਫਿਰ ਦੀ ਜੇ ਤੁਸੀਂ ਜਾ ਕੇ ਆਏ ਸੀ ਤਾਂ ਫਿਰ ਮੰਮੀ ਨੇ ਤੁਹਾਡੇ ਨਾਲ ਕੀ ਗੱਲ ਕੀਤੀ, ਕੀ ਹੋਇਆ ਸੀ ਉਹਦੇ?
ਮੈਂ ਤੈਨੂੰ ਜਮੀ ਸੱਚ ਦੱਸਦੀ ਆ। ਦੇਖ, ਪਹਿਲੀ ਵਾਰ ਗਏ, ਉਹਨਾਂ ਨੇ ਮੇਰੇ ਨਾਲ ਬਹੁਤ ਵਧੀਆ ਤਰੀਕੇ ਨਾਲ ਟਰੀਟ ਕੀਤਾ, ਬਲਕਿ ਮੈਂ ਵੀ ਉਹਨੂੰ ਆਪਣੀ ਮਾਂ ਸਮਝਣ ਲੱਗ ਗਈ ਸੀ ਤੇ ਉਹ ਮੈਨੂੰ ਆਪਣੀ ਧੀ। ਆਈ ਗਿਆ ਦਾ ਬਹੁਤ ਸਤਿਕਾਰ ਕਰਦੀ ਸੀ। ਦੂਜੀ ਵਾਰ ਗਏ, ਉਦੋਂ ਵੀ ਉਹਨੇ ਬਹੁਤ ਵਧੀਆ ਸਾਡੇ ਨਾਲ ਉਹ ਕਰਿਆ, ਪਰ ਜਦੋਂ ਅਸੀਂ ਇਸ ਵਾਰ ਗਏ ਨਾ, ਬਹੁਤ ਰੂਡਲੀ ਬਿਹੇਵੀਅਰ ਕੀਤਾ ਉਹਨੇ ਸਾਡੇ ਨਾਲ। ਬਸ ਤੈਨੂੰ ਹੁਣ ਮੈਂ ਕੀ ਦੱਸਾਂ, ਪਰ ਹਾਂ ਮੈਨੂੰ ਇੰਨਾ ਯਕੀਨ ਜ਼ਰੂਰ ਹੈਗਾ, ਲੋਕ ਜਿੰਨਾ ਮਰਜ਼ੀ ਵਾਅਦਾ ਲਾ ਦੇਣ, ਪਰ ਮੈਂ ਤੇਰੇ ਨਾਲ ਖੜੀ ਹਾਂ ਨਾ, ਮੈਂ ਪੱਕਾ ਤੇਰੀ ਮਾਂ ਨੂੰ ਤੇਰੇ ਨਾਲ ਮਿਲਵਾ ਕੇ ਰਹੂੰਗੀ, ਜੋ ਮਰਜ਼ੀ ਹੋ ਜਾਵੇ। ਤੇ ਮੈਨੂੰ ਇੰਨਾ ਵੀ ਪਤਾ ਤੇਰੀ ਮੰਮੀ ਵੀ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈਗੀ, ਬਸ ਉਹ ਇੱਕ ਮਜਬੂਰ ਹੈਗੀ। ਅ- ਤੂੰ ਸਮਝ ਸਕਦੀ ਨਾ ਮਨਿੰਦਰ, ਇਸ ਵਕਤ ਤੇਰੀ ਮੰਮੀ ਕਿਹੜੇ ਹਾਲਾਤਾਂ ਦੇ ਵਿੱਚ ਹੈਗੀ, ਨਾ ਚਾਹੁੰਦੇ ਹੋਏ ਵੀ ਆਹ ਸਭ ਕਰ ਰਹੀ ਆ ਉਹ।
ਦੀ ਮੰਮੀ ਸੱਚੀ ਮੈਨੂੰ ਮਿਲੂਗੀ ਕਿ ਨਹੀਂ ਮਿਲਦੀ?
ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਦੀ ਯਕੀਨ ਤਾਂ ਰੱਬ ਤੋਂ ਵੀ ਜ਼ਿਆਦਾ ਹੈ ਤੁਹਾਡੇ ਤੇ।
ਬਸ ਫਿਰ ਮੈਂ ਆਪੇ ਮਿਲਵਾਉਂਗੀ, ਮੈਨੂੰ ਜੋ ਮਰਜ਼ੀ ਕਰਨਾ ਪਵੇ ਬਸ।
ਮੈਂ ਇਹ ਕਹਿੰਦੀ ਸੀ ਦੀ, ਆਪਾਂ ਨਾ ਮੰਮੀ ਕੋਲ ਜਾ ਕੇ ਆਗੇ ਦੋਨੇ ਜਾਣੇ।
ਅ- ਅ, ਜਾ ਆਵਾਂਗੇ, ਪਰ ਹਜੇ ਨਹੀਂ। ਥੋੜਾ ਜਿਹਾ ਨਾ ਇਧਰੋਂ ਆਪਣਾ ਮਸਲਾ ਤੈਨੂੰ ਪਤਾ ਕਿੰਨਾ ਜ਼ਿਆਦਾ ਭਖਿਆ ਪਿਆ, ਇਧਰੋਂ ਸੈਟਿੰਗ ਆ ਜਾਂਦੇ। ਕੋਈ ਗੱਲ ਨਹੀਂ, ਮੈਂ ਪੱਕਾ ਮਿਲਵਾ ਕੇ ਲੈ ਕੇ ਆਉਂਗੀ ਤੈਨੂੰ, ਐਵੇਂ ਦੀ ਗੱਲ ਨਹੀਂ। ਜਦ ਮੈਂ ਤੇਰੇ ਨਾਲ ਵਾਅਦਾ ਹੀ ਕਰ ਲਿਆ ਕਮਲੀਏ। ਨਾਲ ਤੂੰ ਨਾ ਐਵੇਂ ਮਾੜੀ ਮਾੜੀ ਗੱਲ ਨੂੰ ਲੈ ਕੇ ਉਦਾਸ ਨਾ ਹੋਇਆ ਕਰ। ਮੈਂ ਸਮਝ ਸਕਦੀ ਹਾਂ ਵੀ ਤੇਰੇ ਤੇ ਕੀ ਬੀਤ ਰਹੀ ਹੈਗੀ, ਪਰ ਮਾੜਾ ਮੋਟਾ ਹੌਸਲਾ ਰੱਖਿਆ ਕਰ।
ਦੀ ਜ਼ਿੰਦਗੀ 'ਚ ਨਾ ਸੱਚੀ ਮੇਰੇ ਕੋਲ ਹੋਰ ਕੁਛ ਨਹੀਂ ਰਿਹਾ ਤੇ ਨਾ ਹੀ ਮੈਂ ਕੁਛ ਪਾਉਣਾ ਚਾਹੁੰਦੀ ਆ ਤੇ ਨਾ ਹੀ ਕੁਛ ਬਣਾਉਣਾ ਚਾਹੁੰਦੀ ਆ। ਬਸ ਇੱਕ ਜ਼ਿੰਦਗੀ ਦੇ ਦੋ ਹੀ ਸੁਪਨੇ ਆ ਮੇਰੇ, ਇੱਕ ਤਾਂ ਬਸ ਮੇਰੀ ਮਾਂ ਮੈਨੂੰ ਆ ਕੇ ਮਿਲ ਜੇ, ਮੈਨੂੰ ਪਹਿਲਾਂ ਵਾਂਗੂ ਪਿਆਰ ਕਰੇ, ਬਸ ਇੱਕ ਮੇਰੀ ਧੀ ਪੜ੍ਹ ਲਿਖ ਕੇ ਨਾ ਵਧੀਆ ਮੁਕਾਮ ਤੇ ਪਹੁੰਚ ਜੇ, ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਜ਼ਿੰਦਗੀ ਤੋਂ।
ਬਸ ਇੰਨੀ ਕੁ ਗੱਲ, ਇੰਨੀ ਕੁ ਗੱਲ ਪਿੱਛੇ ਤੂੰ ਇੰਨਾ ਜ਼ਿਆਦਾ ਉਦਾਸ ਹੋ ਰਹੀ ਆ। ਅ- ਰੱਬ ਦੇ ਘਰੇ ਦੇਰ ਆ ਪਰ ਅੰਧੇਰ ਨਹੀਂ। ਦੇਖੀ ਚੱਲ, ਟਾਈਮ ਦੇ ਨਾਲ ਨਾਲ ਨਾ ਸਾਰਾ ਕੁਝ ਠੀਕ ਹੋ ਜਾਊਗਾ। ਬਾਕੀ ਦਾ ਹਾਲਾਤ ਸਦਾ ਦੇ ਇੱਕੋ ਜਿਹੇ ਥੋੜੀ ਰਹਿੰਦੇ ਆ ਕਿ ਨਹੀਂ?
ਇਹ ਵੀ ਹੈ ਦੀ। ਬਾਕੀ ਮੰਮੀ ਨੂੰ ਵੀ ਗੁੱਸਾ, ਗਲਤੀ ਤਾਂ ਮੇਰੀ ਹੈ ਹੀ ਨਾ, ਹੌਲੀ ਹੌਲੀ ਗੁੱਸਾ ਠੰਡਾ ਹੋਊਗਾ, ਪਰ ਮੈਨੂੰ ਵੀ ਕਿਤੇ ਨਾ ਕਿਤੇ ਐਂ ਲੱਗਦਾ ਵੀ ਮੰਮੀ ਮੇਰੇ ਕੋਲ ਆਊਗੀ।
ਹੂੰ ਦੇਖ, ਹੁਣ ਆਪਾਂ ਗੱਲ ਕਰੀਏ ਹਰਪ੍ਰੀਤ ਦੀ, ਉਹ ਮਾੜਾ ਮੋਟਾ ਗਲਤੀ ਕਰਦੇ ਤਾਂ ਉਹਨੂੰ ਕਿੰਨਾ ਜ਼ਿਆਦਾ ਝਿੜਕਦੀ ਆ, ਤੂੰ ਥੱਪੜ ਮਾਰਨ ਤੱਕ ਜਾਂਦੀ ਆ। ਤੇ ਕਮਲੀ ਤੂੰ ਦੇਖ ਕਿੰਨੀ ਵੱਡੀ ਗਲਤੀ ਕੀਤੀ ਹੈਗੀ। ਉਹੀ ਤੇਰੀ ਮਾਂ ਜਿਹੜੀ ਆਂਢ ਗੁਆਂਢ 'ਚ ਸਿਰ ਚੱਕ ਕੇ ਨਹੀਂ ਤੁਰ ਸਕਦੀ ਹੈਗੀ, ਕਿੰਨਾ ਮਾਣ ਹੋਊਗਾ ਉਹਨੂੰ ਤੇਰੇ ਤੇ।
ਤੇ ਫਿਰ ਉਹ ਆਪਦੀ ਜਗ੍ਹਾ ਹੁਣ ਕੀ ਕਰੇ ਦੱਸ?
ਸਹੀ ਹੈ ਉਹਦੀ ਆਪਦੀ ਜਗ੍ਹਾ ਮੇਰੀ ਮਾਂ।
ਚੱਲ ਹੁਣ ਤੂੰ ਆਹ ਗੱਲ ਨੂੰ ਵੀ ਨਾ ਦਿਲ ਤੇ ਲਾ ਕੇ ਬਹਿ ਜੀ, ਮੈਂ ਤਾਂ ਤੈਨੂੰ ਵੈਸੇ ਹੀ ਸਮਝਾਉਂਦੀ ਸੀਗੀ। ਤੇ ਤੂੰ ਨਾ ਰੈਸਟ ਕਰ ਲੈ, ਮੈਂ ਤੈਨੂੰ ਜਦੋਂ ਦੀ ਦੇਖ ਰਹੀ ਤੂੰ ਕਦੇ ਕੀ ਕੰਮ ਕਰਨ ਲੱਗ ਜਾਂਦੀ, ਕਦੇ ਕੀ, ਤੂੰ ਰੈਸਟ ਤਾਂ ਕਰਦੀ ਹੋਈ ਨਹੀਂ ਹੈਗੀ, ਐਵੇਂ ਸਿੱਧੀ ਤੇਰੀ ਨਾੜ ਨੂੜ ਫਟ ਜਾਣੀ ਹੈਗੀ, ਕਿਸੇ ਦਿਨ ਅਟੈਕ ਆਈ ਹੋਈ ਤਾਂ ਮਰ ਜਾਏਂਗੀ।
ਉਹ ਨਹੀਂ ਦੀ, ਨਹੀਂ ਮਰਦੀ ਮੈਂ।
ਹੂੰ।
ਕਿੱਥੇ ਮਰਦੀ ਆ, ਹਜੇ ਜ਼ਿੰਦਗੀ 'ਚ ਬਹੁਤ ਕੁਝ ਦੇਖਣਾ।
ਗੱਲ ਤਾਂ ਸਹੀ ਆ, ਐ ਕਿਵੇਂ ਮਰਦੀ ਆ, ਨਾਲ ਪ੍ਰਾਹੁਣੇ ਨੂੰ ਲੈ ਕੇ ਮਰੀ ਆਪਦੇ ਨੂੰ, ਠੀਕ ਹੈ?
ਠੀਕ ਹੈ ਦੀ।
ਐਂ ਹੱਸਦੀ ਰਿਹਾ ਕਰ, ਹੱਸਦੀ ਸੋਹਣੀ ਲੱਗਦੀ ਹੈਗੀ। ਚੱਲ ਹੁਣ ਪੈ ਜਾ ਤੂੰ।
ਠੀਕ ਹੈ ਦੀ, ਠੀਕ ਹੈ। ਵਿਚਾਰੇ ਇਹ ਵੀ ਮੇਰਾ ਕਿੰਨਾ ਕਰਦੇ ਨੇ, ਕਿੰਨਾ ਸਾਡੇ ਬਾਰੇ ਸੋਚਦੇ ਨੇ। ਮੈਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ ਹੈ। ਜੇ ਦੀਦੀ ਕਹਿ ਰਹੇ ਆ ਨਾ ਵੀ ਮੈਨੂੰ ਸਬਰ ਰੱਖਣਾ ਚਾਹੀਦਾ, ਤਾਂ ਮੈਂ ਵੀ ਚੁੱਪ ਰਹਾਂ। ਮੈਨੂੰ ਪਤਾ ਮੰਮੀ ਜ਼ਰੂਰ ਮੇਰੇ ਕੋਲ ਆਊਗੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁੱਖ, ਠੀਕ ਆ ਪੁੱਤ?
ਹਾਂਜੀ।
ਹਾਂ ਠੀਕ ਹੈ, ਵਧੀਆ। ਇਹਨੂੰ ਕੀ ਹੋਣਾ ਸੀ, ਇਹ ਤਾਂ ਠੀਕ ਹੀ ਹੈ।
ਭੈਣ ਜੀ, ਸੁੱਖ ਨਾਲ ਕਾਹਨੂੰ ਕੁਛ ਹੋਵੇ। ਆਜੋ ਆਜੋ, ਚਾਹ ਪਾਣੀ ਪੀਣੇ ਆ, ਆਜੋ ਆਜੋ। ਹੋਰ ਭੈਣ ਜੀ ਦੱਸੋ, ਠੰਡਾ ਪੀਓਗੇ ਕਿ ਚਾਹ ਬਣਾ ਕੇ ਲਿਆਵਾਂ?
ਨਾ ਠੰਡੇ ਪਾਣੀ ਦੀ ਤਾਂ ਲੋੜ ਨਹੀਂ ਭੈਣ ਜੀ, ਮੈਂ ਸੁੱਖ ਨੂੰ ਛੱਡਣ ਆਈ ਆ ਤੇ ਸੁੱਖ ਹੁਣ ਇੱਥੇ ਹੀ ਰਹੂਗੀ।
ਚੰਗਾ ਕੀਤਾ ਭੈਣ ਜੀ ਛੱਡਣ ਆ ਗਏ ਤੁਸੀਂ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ।
ਨਾ ਤੈਨੂੰ ਤਾਂ ਖੁਸ਼ੀ ਹੋਈ, ਪਰ ਮੈਨੂੰ ਲੱਗਦਾ ਤੇਰੇ ਪੁੱਤ ਨੂੰ ਤਾਂ ਤੇਰੇ ਘਰ ਵਾਲੇ ਨੂੰ ਘੱਟ ਖੁਸ਼ੀ ਹੋਈ ਹੋਊਗੀ।
ਕਾਹਨੂੰ ਭੈਣ ਜੀ, ਤੁਸੀਂ ਮਨੋਂ ਗੁਲਗੁਲੇ ਬਣਾਈ ਜਾਂਦੇ ਰਹਿੰਦੇ ਹੋ।
ਲੈ ਦੇਖ ਲੈ।
ਖੁਸ਼ੀ ਕਿਹਨੂੰ ਨਹੀਂ ਹੈਗੀ ਭਲਾ?
ਅਖੇ ਮਨੋਂ ਗੁਲਗੁਲੇ ਬਣਾਈ ਜਾਂਦੀ ਆ, ਮੈਨੂੰ ਕੀ ਲੋੜ ਹੈ ਮਨੋਂ ਗੁਲਗੁਲੇ ਬਣਾਉਣ ਦੀ? ਆ ਜਿਹੜੀਆਂ ਗੱਲਾਂ ਹੋਈਆਂ ਤੇਰੇ ਸਾਹਮਣੇ ਹੀ ਐ, ਤੂੰ ਕਿਹੜਾ ਪਰੇ ਸੀ ਇਹਨਾਂ ਗੱਲਾਂ ਤੋਂ?
ਚੱਲ ਕੋਈ ਨਹੀਂ ਭੈਣ ਜੀ, ਆ ਬੋਲ ਚਾਲ ਤਾਂ ਸੌ ਵਾਰੀ ਹੋ ਜਾਂਦੀ ਆ, ਘਰ 'ਚ ਲੜਾਈਆਂ ਪੜਾਈਆਂ ਕਿਹਦੇ ਨਹੀਂ ਹੁੰਦੀਆਂ, ਫੇਰ ਕੀ ਹੋ ਗਿਆ, ਵਧੀਆ ਸੁੱਖ ਨਾਲ ਆਪਦੇ ਘਰੇ ਆ ਗਈ।
ਤੁਸੀਂ ਤਾਂ ਨਹੀਂ ਲੈਣ ਗਏ, ਇਹਨੂੰ ਤਾਂ ਆਉਣਾ ਹੀ ਪਿਆ।
ਭੈਣ ਜੀ, ਹੁਣ ਤੁਸੀਂ ਉੱਧਰ ਜਾਂਦੇ ਹੋਏ ਕਹੇ ਕਿ ਇੰਨਾ ਕੁਛ ਬਾਗੀ ਕੀ ਲੈਣ ਆਈਏ, ਤੁਹਾਨੂੰ ਚੱਲ ਹਰਖ ਸੀ ਭਾਈ, ਤੁਹਾਡਾ ਵੀ ਗੁੱਸਾ ਸਿਰ ਮੱਥੇ। ਮੈਂ ਕਿਹਾ ਚੱਲ ਕੋਈ ਨਹੀਂ, ਕੁਝ ਦਿਨਾਂ ਤੱਕ ਹਰਖ ਟਹਿਲਾ ਹੋ ਜਾਊਗਾ, ਚੱਲ ਛੱਡ ਜਾਣਗੇ ਸੁੱਖ ਨੂੰ।
ਅਸੀਂ ਤਾਂ ਛੱਡ ਕੇ ਜਾਣਾ ਹੀ ਸੀ, ਪਰ ਹੁਣ ਮੇਰੀ ਧੀ ਦਾ ਧਿਆਨ ਰੱਖਿਓ।
ਅਸੀਂ ਤਾਂ ਪਹਿਲਾਂ ਵੀ।
ਜੇ ਕੋਈ ਗੱਲਬਾਤ ਹੋ ਗਈ, ਮੈਂ ਇੱਥੇ ਮੀਡੀਆ ਵਾਲੇ ਇਕੱਠੇ ਕਰ ਲੂੰਗੀ।
ਭੈਣ ਜੀ, ਤੁਸੀਂ ਫਿਕਰ ਕਾਹਨੂੰ ਕਰਦੇ ਹੋ, ਮੈਂ ਤਾਂ ਪਹਿਲਾਂ ਵੀ ਸੁੱਖ ਦਾ ਬਥੇਰਾ ਖਿਆਲ ਰੱਖਦੀ ਆ। ਆ ਦੋਨੇ ਜੀ ਨੇ ਭਾਈ, ਦੋਨਾਂ ਜੀਆਂ ਦੀ ਲੜਾਈ ਕਿਹਨੇ ਮਟਾਈ ਹੈ, ਇਹ ਤਾਂ ਹੁੰਦੀ ਹੈ।
ਅੱਜ ਤੋਂ ਬਾਅਦ ਨਹੀਂ ਨਾ ਹੋਣੀ ਚਾਹੀਦੀ ਲੜਾਈ।
ਕੋਈ ਨਹੀਂ,
ਅੱਜ ਤੋਂ ਬਾਅਦ ਤੁਸੀਂ ਧਿਆਨ ਰੱਖਣਾ ਮੇਰੀ ਧੀ ਦਾ।
ਮੈਂ ਧਿਆਨ ਰੱਖੂ, ਮੈਂ ਲਾਡੀ ਨੂੰ ਝਿੜਕੂੰਗੀ, ਲਾਡੀ ਨੂੰ ਕਹੂੰਗੀ ਭਾਈ ਸੁੱਖ ਨੂੰ ਨਾ ਕੁਛ ਕਹੀਂ।
ਪੁੱਤ ਹੁਣ ਤੋਂ ਧਿਆਨ ਨਾ ਰਹੀ, ਜੇ ਕੋਈ ਗੱਲਬਾਤ ਹੁੰਦੀ ਹੈ ਮੈਨੂੰ ਫੋਨ ਕਰਦੀ, ਮੈਂ ਉਦੋਂ ਹੀ ਆ ਪਹੁੰਚੂੰਗੀ।
ਕੋਈ ਗੱਲ ਨਹੀਂ ਮੰਮੀ, ਜਦੋਂ ਵੀ ਕੋਈ ਗੱਲਬਾਤ ਹੋਈ ਨਾ, ਵੈਸੇ ਤਾਂ ਕੋਈ ਗੱਲ ਹੁੰਦੀ ਨਹੀਂ, ਪਰ ਜੇ ਕੋਈ ਗੱਲ ਹੋਈ ਨਾ, ਮੈਂ ਤੁਹਾਨੂੰ ਫੋਨ ਲਾ ਦੂੰਗੀ।
ਕਾਹਨੂੰ ਕਾਹਨੂੰ ਭੈਣ ਜੀ, ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ, ਐਂ ਕਿਉਂ ਕੋਈ ਗੱਲ ਹੋਊਗੀ? ਉਹ ਤਾਂ ਇੱਕ ਵਾਰੀ ਲੜ ਪਏ, ਬੰਦਾ ਲੜ ਕੇ ਇੱਕ ਵਾਰ ਵੀ ਪਛਤਾਉਂਦਾ, ਐ ਰੋਜ਼ ਥੋੜੀ ਲੜੀ ਜਾਣਗੇ ਇਹ।
ਚੱਲ ਵਧੀਆ, ਸਿਆਣੀ ਗੱਲ ਹੈ, ਜੇ ਨਾ ਲੜੋਗੇ ਤਾਂ। ਪੁੱਤ ਮੈਂ ਹੁਣ ਜਾਨੀ ਆ, ਤੂੰ ਆਪਦਾ ਧਿਆਨ ਰੱਖੀ, ਠੀਕ ਹੈ? ਤੇ ਤੈਨੂੰ ਜਿਵੇਂ ਸਮਝਾਇਆ ਬਸ ਉਵੇਂ ਹੀ ਰਹਿਣਾ, ਹੁਣ ਡਰਨਾ ਨਹੀਂ ਕਿਸੇ ਤੋਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਬਸ ਧਿਆਨ।
ਭੈਣ ਜੀ ਬੈਠੋ, ਚਾਹ ਪੀ ਕੇ ਜਾਇਓ।
ਨਾ ਨਾ, ਚਾਹ ਪਾਣੀ ਦੀ ਤਾਂ ਮੈਨੂੰ ਲੋੜ ਨਹੀਂ, ਬਸ ਮੇਰੀ ਧੀ ਦੀ ਧਿਆਨ ਰੱਖਿਓ, ਇੰਨਾ ਹੀ ਬਹੁਤ ਹੈ। ਠੀਕ ਹੈ ਪੁੱਤ।
ਚੰਗਾ ਮੰਮੀ, ਫੋਨ ਕਰ ਦਿਓ ਜਾ ਕੇ।
ਠੀਕ ਹੈ, ਚੱਲ ਘਬਰਾਉਣਾ ਨਹੀਂ।
ਠੀਕ ਹੈ ਮੰਮੀ।
ਲੈ ਪੁੱਤ, ਤੇਰੀ ਮਾਂ ਤਾਂ ਚਾਹ ਵੀ ਨਹੀਂ ਪੀ ਕੇ ਗਈ, ਮੈਂ ਗੱਲੀ ਲੱਗ ਗਈ। ਮੈਂ ਕਿਹਾ ਚੱਲ ਭੈਣ ਜੀ ਨੂੰ ਹਰਖ ਆਇਆ ਹੋਇਆ, ਚੱਲ ਕੋਈ ਗੱਲ ਨਹੀਂ ਹਨਾ, ਆ ਹੀ ਜਾਂਦਾ ਭਾਈ।
ਕੋਈ ਗੱਲ ਨਹੀਂ ਮੰਮੀ, ਤੁਸੀਂ ਐਂ ਕਰੋ, ਮੇਰੇ ਵਾਸਤੇ ਚਾਹ ਲਿਆ ਦਿਓ ਬਣਾ ਕੇ।
ਕੋਈ ਨਹੀਂ ਪੁੱਤ, ਬਣਾਉਣੀ ਆ। ਨਾਲੇ ਆਪਸ ਵਿੱਚ ਮਾੜਾ ਮੋਟਾ ਲੜ ਪੈਂਦੇ ਹੋ ਨਾ, ਐਵੇਂ ਆਪਦੀ ਮਾਂ ਨੂੰ ਨਾ ਫੋਨ ਕਰਿਆ ਕਰ, ਮਾਂ ਪਿਓ ਨੂੰ ਪੁੱਤ ਫਿਕਰ ਹੋ ਜਾਂਦਾ ਹੈ।
ਠੀਕ ਹੈ ਮੰਮੀ, ਤੁਸੀਂ ਨਾ ਐਂ ਕਰੋ, ਛੇਤੀ ਚਾਹ ਬਣਾ ਕੇ ਲਿਆ ਦਿਓ ਤੇ ਮਿੱਠਾ ਘੱਟ ਪਾਇਓ।
ਲਿਆਉਣੀ ਆ। ਠੀਕ ਹੈ।
ਹੁਣ ਤੁਹਾਨੂੰ ਕੀ ਹੋ ਗਿਆ? ਇੱਧਰ ਕਾਹਤੋਂ ਲੈ ਆਏ ਤੁਸੀਂ? ਉੱਥੇ ਹੀ ਗੱਲ ਕਰ ਲੈਂਦੇ, ਕਿਹੜੀ ਕਰਨੀ ਸੀਗੀ?
ਮੈਂ ਤਾਂ ਐਂ ਆਦਾ ਸੀਗਾ ਵੀ ਮਨਿੰਦਰ ਐਂ ਜੇ ਬੁਝੀ ਜਿਹੀ ਕਿਵੇਂ ਪਈ ਹੈ, ਕੀ ਹੋ ਗਿਆ?
ਹੁਣ ਕੀ ਦੱਸਾਂ ਤੁਹਾਨੂੰ ਮੈਂ ਮੈਂ ਉਹਦੀ ਮੰਮੀ ਨਾਲ ਗੱਲ ਕਰ ਰਹੀ ਸੀਗੀ।
ਹੂੰ।
ਉਹਨੇ ਸਾਰੀ ਗੱਲ ਸੁਣ ਲਈ ਵੀ ਮੈਂ ਕੀ ਕੁਛ ਕਿਹਾ ਉਹਦੀ ਮੰਮੀ ਨੂੰ। ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਉਹਦੀ ਮੰਮੀ ਨੇ ਆਪਣੇ ਨਾਲ ਕਿੱਦਾਂ ਦਾ ਬਿਹੇਵੀਅਰ ਕੀਤਾ।
ਹੂੰ।
ਮੈਂ ਸਾਰਾ ਕੁਝ ਸੱਚ ਸੱਚ ਦੱਸਤਾ ਮਨਿੰਦਰ ਨੂੰ, ਮੈਂ ਕੁਛ ਵੀ ਉਹ ਤੋਂ ਲੁਕਾਉਣਾ ਨਹੀਂ ਚਾਹੁੰਦੀ ਸੀਗੀ। ਬਸ ਇਹੀ ਗੱਲ ਨੂੰ ਲੈ ਕੇ ਉਹਨੂੰ ਟੈਨਸ਼ਨ ਪਾਈ ਬੈਠੀ ਹੈਗੀ ਵੀ ਮੇਰੀ ਮੰਮੀ ਮੈਨੂੰ ਕਦੇ ਨਹੀਂ ਮਿਲੂਗੀ। ਪਰ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਚਲ ਜਿਹੜਾ ਕੁਝ ਹੋਣਾ ਸੀ ਹੋ ਗਿਆ, ਵੀ ਕਿਉਂ ਨਾ ਆਪਾਂ ਇੱਕ ਵਾਰੀ ਮਨਿੰਦਰ ਨੂੰ ਬਿਨਾਂ ਦੱਸੇ ਚੱਲ ਕੇ ਨਾ ਆਈਏ ਇਹਨਾਂ ਦੇ ਘਰੇ।
ਹੂੰ। ਆਪਾਂ ਕੋਈ ਬਹਾਨੇ ਨਾਲ ਇਹਨੂੰ ਜਾਂ ਤਾਂ ਬਾਹਰ ਲੈ ਜਾਂਦੇ ਆ, ਠੀਕ ਹੈ? ਆਪਾਂ ਇਹਨਾਂ ਨੂੰ ਮਿਲਾਉਣਾ ਤਾਂ ਜ਼ਰੂਰ ਹੈ ਇਹਨਾਂ ਨੂੰ ਆਪਾਂ।
ਇਹਨੂੰ ਕਿੱਥੇ ਲੈ ਕੇ ਜਾਵਾਂਗੇ? ਪਰ ਤੁਹਾਨੂੰ ਪਹਿਲਾਂ ਪਤਾ ਨਹੀਂ ਕੀ ਕੁਛ ਕੀਤਾ ਇਹਦੀ ਮੰਮੀ ਨੇ ਆਪਣੇ ਨਾਲ, ਧੱਕੇ ਮਾਰ ਕੇ ਬਾਹਰ ਕੱਢਤਾ। ਹੁਣ ਦੂਜੀ ਵਾਰੀ ਜੇ ਮਨਿੰਦਰ ਆਪਣੇ ਨਾਲ ਜਾਊਗੀ, ਉਹੀ ਕੁਛ ਫੇਰ ਕੀਤਾ ਫੇਰ।
ਹੂੰ।
ਪਹਿਲਾਂ ਆਪਾਂ ਕ- ਮੈਂ ਉਹੀ ਤਾਂ ਸਮਝਾਉਂਦੀ ਹਾਂ ਤੁਹਾਨੂੰ, ਇੱਕ ਤਾਂ ਸੁਣਦੇ ਨਹੀਂ।
ਪਹਿਲਾਂ ਫਿਰ ਆਪਾਂ ਦੋਨੇ ਜਾ ਕੇ ਆਈਏ।
ਵੀ ਆਪਾਂ ਦੋਹੇ ਜਣੇ ਜਾ ਆਉਂਦੇ ਹਾਂ, ਆਪਾਂ ਪੁੱਛ ਆਉਂਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਹੁਣ ਇਹਦੇ ਕਰਕੇ ਆਪਾਂ ਹੱਥ ਪੈਰ ਬੰਨ ਲੈਂਦੇ ਹਾਂ, ਉਹਦੇ ਅੱਗੇ ਹੀ ਹੋ ਸਕਦਾ ਗਾ।
ਹੂੰ। ਹੂੰ।
ਜੇ ਮਨਿੰਦਰ ਦੇਖਿਆ ਜਾਵੇ ਕਿਸੇ ਦਾ ਸੁੱਖ ਸਹਾਰਾ ਨਹੀਂ ਹੈਗਾ, ਉਹਨੂੰ ਸਾਰੇ ਪਾਸੇ ਟੁੱਟੀ ਪਈ ਹੈ, ਜਮੀ ਇਕੱਲੀ ਰਹਿ ਗਈ।
ਚੱਲ ਆਹ ਖੁਸ਼ੀ ਮਿਲ ਜਾਊ ਬਹੁਤਾਂ ਨੂੰ, ਉਹਦੇ ਘਰ ਦੇ ਵਾਪਸ ਹੋ ਜਾਣ।
ਉਹੀ ਕਹਿ ਕਹਿੰਦੀ ਸੀ ਮੈਨੂੰ, ਕਹਿੰਦੀ ਦੀਦੀ ਬਸ ਇੱਕ ਮੇਰੀ ਮਾਂ ਮੈਨੂੰ ਮਿਲ ਜੇ, ਇੱਕ ਮੇਰੀ ਕੁੜੀ ਵਧੀਆ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਜਾਵੇ। ਮੈਂ ਕਿਹਾ ਕੋਈ ਨਾ ਤੂੰ ਬੇਫਿਕਰ ਰਹਿ, ਮੈਂ ਕਿਹਾ ਮੈਨੂੰ ਜੋ ਕਰਨਾ ਪਊ ਪਰ ਮੈਂ ਕਰੂੰਗੀ, ਪਰ ਤੈਨੂੰ ਤੇਰੀ ਮੰਮੀ ਨਾਲ ਮਿਲਵਾ ਕੇ ਰਵਾਂਗੇ। ਹੁਣ ਸਮਝ ਨਹੀਂ ਆ ਰਹੀ, ਇਹਦੀ ਮੰਮੀ ਤਾਂ ਫੋਨ ਤੇ ਗੱਲ ਕਰਕੇ ਨਹੀਂ ਰਾਜੀ ਚੱਜ ਨਾਲ। ਤੁਹਾਨੂੰ ਪਤਾ ਮੈਂ ਬੜੀ ਮੁਸ਼ਕਿਲ ਨਾਲ ਗੱਲ ਕਰੀ।
ਫਿਰ ਆਪਾਂ ਕਿਰਾਂ ਜਾ ਆਉਂਦੇ ਹਾਂ, ਇੱਕ ਵਾਰ ਦੇਖਦੇ ਹਾਂ।
ਹੁਣ ਫਿਰ ਆਪਾਂ ਮਨਿੰਦਰ ਨੂੰ ਕੀ ਬਹਾਨਾ ਲਾਈਏ?
ਮਨਿੰਦਰ ਨੂੰ ਆਪਾਂ ਕਿ ਬਾਜ਼ਾਰ ਦਾ ਕਹਿ ਕੇ ਚੱਲ ਪਾਂਗੇ।
ਜਾਂ ਫਿਰ ਐਂ ਕਰਦੇ ਆ, ਬਿਨਾਂ ਦੱਸੀ ਲੰਘ ਚੱਲਦੇ ਆਪਾਂ।
ਹੂੰ, ਗੱਲ ਤਾਂ ਕੰਮੋਂ ਤੇਰੀ ਸਹੀ ਹੈ, ਪਰ ਆਏਂ ਆ ਵੀ ਉੱਥੇ ਜਾ ਕੇ ਹੁਣ ਆਪਣੀ ਬੇਇੱਜ਼ਤੀ ਹੋ ਗਈ। ਆਪਾਂ ਤਾਂ ਚੱਲ ਫਿਰ ਵੀ ਚੱਲ ਲਾਂਗੇ, ਪਰ ਉਹ ਨਾਲ ਗਈ ਤਾਂ ਉਹਨੂੰ ਹੋਰ ਬੁਰਾ ਲੱਗੂਗਾ ਵੀ ਮੈਨੂੰ ਬੁਲਾਉਂਦੇ ਨਹੀਂ।
ਉਹੀ ਤਾਂ ਮੈਂ ਕਹਿ ਰਹੀ ਹਾਂ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਆਪਾਂ ਆਂਟੀ ਨੂੰ ਮਨਾ ਲਈਏ ਇੱਕ ਵਾਰ।
ਹੂੰ।
ਪਰ ਤੁਹਾਨੂੰ ਲੱਗਦਾ ਵੀ ਆਂਟੀ ਮੰਨੂਗੀ? ਇਹਨਾਂ ਦੀ ਭੂਆ ਦੇ ਮੁੰਡੇ ਨੇ ਕੰਡੇ ਬੀਜੇ ਹੋਏ ਨੇ, ਉਹੀ ਨੀ ਇਹਨਾਂ ਨੂੰ ਲਵੇ ਲੱਗਣ ਦਿੰਦਾ ਹੈਗਾ। ਨਾ ਤੁਹਾਨੂੰ ਪਤਾ ਹੀ ਆ, ਸ਼ਰੀਕ ਵੀ ਅੱਜ ਤੱਕ ਕਦੇ ਕਿਸੇ ਦੇ ਬਣੇ ਨੇਗੇ। ਰਹਿੰਦੇ ਖੁੰਦੇ ਦੇ ਚਾਚੇ ਤਾਏ ਉਹ ਵੀ ਨਿਕੰਮੇ ਨੇਗੇ।
ਖਬਰਾਂ ਕਿਹੜੀ ਕਿਹੜੀਆਂ ਪੱਟੀਆਂ ਪੜਾਉਂਦੇ ਹੋਣਗੇ ਮਨਿੰਦਰ ਦੇ ਖਿਲਾਫ। ਨਹੀਂ, ਇਹਦੀ ਮਾਂ ਦਾ ਕਿਹੜਾ ਦਿਲ ਕਰਦਾਗਾ ਵੀ ਆਹ ਕੁਛ ਕਰੇ? ਉਹ ਵੀ ਤਾਂ ਕਿਤੇ ਨਾ ਕਿਤੇ ਚਾਹੁੰਦੀ ਹੋਊਗੀ ਨਾ ਵੀ ਮੇਰੀ ਕੁੜੀ ਘਰੇ ਵਾਪਸ ਆ ਜਾਵੇ। ਕਿੰਨੀਆਂ ਕੁੜੀਆਂ ਤੋਂ ਗਲਤੀਆਂ ਹੋ ਜਾਂਦੀਆਂ ਨੇਗੀਆਂ, ਸਾਰੀਆਂ ਮੁੜ ਕੇ ਵਾਪਸ ਜਾਂਦੀਆਂ ਹੀ ਨੇਗੀਆਂ ਆਪਦੇ ਘਰਾਂ ਨੂੰ। ਇੱਕ ਇਹ ਵਿਚਾਰੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ।
ਚੱਲ ਫਿਰ ਕੀ ਹੁੰਦਾ, ਆਪਾਂ ਤਾਂ ਕੋਸ਼ਿਸ਼ ਕਰਨੀ ਹੈਗੀ, ਆਪਾਂ ਤਾਂ ਮਨਾ ਕੇ ਹੀ ਰੱਖਾਂਗੇ।
ਇਹ ਤਾਂ ਹੈ ਹੀ ਹੈਗਾ। ਚਲੋ ਦੇਖਦੇ ਹਾਂ ਫਿਰ ਅੱਗੇ ਕੀ ਬਣਦਾ ਗਾ। ਮੈਂ ਤਾਂ ਮਨਿੰਦਰ ਨੂੰ ਬੇਫਾਲਤੂ ਦੇ ਭਰੋਸੇ ਹੀ ਦੇਈ ਜਾਨੀ ਹੈਗੀ। ਕਦੇ ਮਨਿੰਦਰ ਨੂੰ ਝੂਠ ਬੋਲਤਾ, ਕਦੇ ਹਰਪ੍ਰੀਤ ਨੂੰ ਝੂਠ ਬੋਲਤਾ। ਅੱਜ ਤੱਕ ਕਦੇ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀਗਾ ਵੀ ਆਹ ਕੁਛ ਵੀ ਕਰਨਾ ਪਊਗਾ ਮੈਨੂੰ।
ਚੱਲ ਕਰਾਂਗੇ, ਆਪਾਂ ਤਾਂ ਮਨਾਵਾਂਗੇ ਫਿਰ। ਚੱਲ ਅੰਦਰ ਚੱਲਦੇ ਆਂ ਬੈਠੇ, ਤੇ ਬਾਹਰ ਗਰਮੀ ਹੈ।